ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ Bhag Singh Farm ਤੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਫੋਲੋ ਤੇ ਸ਼ੇਅਰ ਕਰੋ। ਮੇਰੇ ਤੋਂ ਵੀਡੀਓ ਬਣਵਾਉਣ ਲਈ ਮੇਰਾ ਨੰਬਰ ਆ 83604 62501। ਅੱਜ ਦੀ ਵੀਡੀਓ ਤੁਹਾਡੇ ਅੱਗੇ ਪਹਿਲਣ ਵਹਿੜ ਦੀ ਲੈ ਕੇ ਆਏ ਆ ਤੇ ਕਿੰਨਾ ਦੁੱਧ ਕੱਢ ਸਕਦੀ ਆ, ਬਾਕੀ ਕੁਆਲਿਟੀ ਤੁਸੀਂ ਆਪ ਚੈੱਕ ਕਰਨੀ ਹੈ। HF cross ਦੇ ਵਿੱਚ ਪੈਂਦੀ ਆ। ਬਾਕੀ ਜੋ ਵੀ ਜਾਣਕਾਰੀ ਹੋਊ ਮਾਲਕ ਨਾਲ ਸਾਂਝੀ ਕਰਾ ਦਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਜੀ ਠੀਕ ਠਾਕ?
ਹਾਂ, ਬਹੁਤ ਵਧੀਆ।
ਆਪਣਾ ਨਾਮ ਐਡਰੈਸ ਬੋਲ ਦਿਓ ਪਹਿਲਾਂ ਬਾਈ ਜੀ।
ਬਾਈ ਨਾਮ ਮੇਰਾ ਮਨਪ੍ਰੀਤ ਆ।
ਹਾਂਜੀ।
ਪਿੰਡ ਆਪਣਾ ਕੜੈਲੀ ਆ, ਤਪਾ ਮੰਡੀ ਸ਼ਹਿਰ ਦੇ ਲਾਗੇ।
ਕੜੈਲੀ ਕਿੰਨੀ ਕੁ ਦੂਰ ਆ ਤਪੇ ਤੋਂ ਵੀਰੇ?
ਬਸ 2 ਕਿਲੋਮੀਟਰ ਤੇ।
2 ਕਿਲੋਮੀਟਰ ਦੂਰੀ ਤੇ ਬਾਈ ਦਾ ਪਿੰਡ ਕੜੈਲੀ। ਘਰ ਤੁਹਾਡਾ?
ਘਰ ਬਾਈ ਆਪਣਾ ਸਟੇਡੀਅਮ ਦੀ ਬੈਕ ਸਾਈਡ ਤੇ ਆ ਜਾਂਦਾ ਗਾ ਗਰਾਊਂਡ।
ਗਰਾਊਂਡ ਦੇ ਬੈਕ ਸਾਈਡ ਦੀ ਕੱਚੀ ਗਲੀ ਜਾਂਦੀ ਹੈ ਤੇ ਬਾਈ ਦੇ ਘਰੇ ਸਿੱਧੀ ਜਾਂਦੀ ਹੈ ਉੱਥੇ।
ਹਾਂਜੀ ਹਾਂਜੀ ਬਾਈ।
ਤੇ ਨਾਮ?
ਨਾਮ ਬਾਈ ਮੇਰਾ ਮਨਪ੍ਰੀਤ ਆ।
ਮਨਪ੍ਰੀਤ। ਫੋਨ ਨੰਬਰ ਵੀਰੇ?
ਫੋਨ ਨੰਬਰ ਬਾਈ 97799 30893।
30893।
ਹਾਂਜੀ ਬਾਈ।
ਕਿੰਨਵੇਂ ਪਹਿਲੇ ਸੂਏ?
ਬਾਈ ਇਹ ਪਹਿਲੇ ਸੂਏ ਸੂੰਦੀ ਆ ਮੰਨ ਕੇ ਚੱਲੋ।
ਸੂੰਦੀ ਆ, ਠੀਕ ਆ।
ਹਾਂ, ਤੇ ਬਾਕੀ ਤੁਸੀਂ ਦੇਖ ਲਓ ਕੁਆਲਿਟੀ ਕਵੂਲਟੀ ਬੱਸੀ ਦੀ ਜਮਾਂ ਇੱਕ ਨੰਬਰ ਆ ਗਈ, ਆਪਣੇ ਘਰ ਦੀ ਹੈਗੀ ਪਹਿਲੀ ਗੱਲ ਤਾਂ ਆਪਾਂ ਇਹ ਦੱਸ ਦਈਏ ਘਰੇਲੂ ਆ ਆਪਣਾ।
ਘਰ ਦੀ ਇੱਕ ਘਰੇਲੂ ਕੰਮ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨੀਗਾ।
ਹਾਂ ਹਾਂਜੀ ਹਾਂਜੀ ਬਾਈ।
ਆਪਦੇ ਘਰੇ 4-5 ਗਾਈਆਂ ਰੱਖਦਾ ਬਾਈ।
ਹਾਂ, ਇਹ ਆਪਣੇ ਘਰ ਦੀ ਸਾਂਭੀ ਹੋਈ ਆ। ਬਾਕੀ ਬਾਈ ਦਿਖਾ ਦੇ ਜਾਵਾਂ ਮੰਨ ਕੇ ਚੱਲ ਵੀ ਢਿੱਲਾਂ ਢੁੱਲਾਂ ਢਿੱਲਾਂ ਦੇਖ ਲੈ ਬਾਈ, ਢਿੱਲਾਂ ਬਹੁਤ ਬਾਈ।
ਕਿੰਨਾ ਕੁ ਦੁੱਧ ਪਾ ਜੂ ਰੈਂਪੀ ਬਾਈ? ਕਿੰਨੇ ਕੁ ਦਿਨ ਲਊ ਬਾਈ?
ਦੁੱਧ ਇਹ ਦਿਨ ਮੰਨ ਕੇ ਚੱਲੋ ਇਹਦੇ ਹਫਤਾ ਹਜੇ ਕੱਚੀ ਆ ਹਫਤੇ ਦੀ।
ਹਫ਼ਤੇ ਦੀ ਕੱਚੀ ਆ।
ਹਾਂਜੀ, ਦੁੱਧ ਆਪਣੇ ਆੜੀ ਨਾਲ ਜਿਵੇਂ ਬਈ ਆਪਾਂ ਇਹਦੀ ਸੇਵਾ ਕੀਤੀ ਇਹਨੂੰ 2-3 ਗੱਟੇ ਦਾ ਟਰਾਂਸਲੇਸ਼ਨ ਦੇ ਪਾ ਚੁੱਕੇ ਆ।
ਠੀਕ ਹੈ ਜੀ,
ਬਾਕੀ ਮੰਨ ਕੇ ਚੱਲ ਵਿਟਾਮਿਨ ਐਚ ਵਗੈਰਾ ਜਮਾ ਐ ਸਾਂਭੀ ਆ ਬੱਸੀ ਪੂਰੀ ਸ਼ੌਂਕ ਨਾਲ ਵੀ 18-19 ਕਿਲੋ ਦੁੱਧ ਇਹ ਚੱਲਣੀ ਚਾਹੀਦਾ, 18-19 ਕਿਲੋ ਤੇ ਜੇ ਹਾਂ ਇਹਨੇ ਨਾ ਕੱਢਿਆ ਤਾਂ ਬਈ ਕੱਢੂਗੀ।
ਠੀਕ ਹੈ ਜੀ, ਚੱਲਣੇ ਚਾਹੀਦੇ।
ਆ ਢਿੱਲਾਂ ਦਿਖਾ ਦੇ ਜੱਗੇ ਇੱਥੋਂ ਦੀ ਜਮਾ।
ਅੱਜ ਮੈਂ ਇਹੋ ਜਿਹੀ ਵੈੜ ਨੇ ਬਾਈ 17-18 ਨਾਲ ਕੱਢਿਆ, ਫਿਰ ਤਾਂ ਕੀ ਕੱਢਿਆ।
ਬਾਕੀ ਆ ਹਜੇ ਲਾਉਂਦੀ ਆਉਂਦੀ ਆ ਬਈ ਸਾਰਾ ਜਮਾ ਬਾਈ ਥਣ ਦਿਖਾ ਦੇ ਜਮਾ ਚੋਟੀ ਵਾਲਾ ਲੱਗਿਆ ਹੋਇਆ ਜਮਾ ਜਮਾ।
ਥਣ ਲਈ ਵੀ ਦੀ ਸਾਫ ਆਣਾ ਬਾਈ, ਪੂਰਾ ਵਧੀਆ ਥਣ ਲੱਗਿਆ ਵਾ। ਬਾਕੀ ਅਗਲੇ ਦੀ ਸੇਵਾ ਗਈ। ਮੁੱਲ ਵੀਰੇ
ਹਾਂ, ਚਾਰੇ ਬਾਈ ਮੁੱਲ ਆਪਾਂ ਯਾਰ ਬਸ ਜਾਇਜ਼ ਕਰਾਂਗੇ, ਪਰ ਬੈਠ ਦੇ ਹਿਸਾਬ ਨਾਲ ਮੁੱਲ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰਨਾ ਮੁੱਲ?
ਹਾਂ, ਫੋਨ ਆਪਾਂ ਨੂੰ ਲਾ ਲੇ ਬੰਦਾ ਜਿਹਦੇ
ਮਾੜਾ ਜਿਹਾ ਤੋੜ ਕੇ ਦਿਖਾ ਦੇ ਵੀਰੇ ਲਈ ਵੀ, ਕਈ ਵਾਰ ਕੋਈ ਲੰਘਦੀ ਕੋਈ ਊਂ ਖੋਟ ਸ਼ਾਂਪ ਹੁੰਦੀ ਆ ਹਨਾ, ਆਪਾਂ ਅਗਲੇ ਨੂੰ ਦੱਸਾਂਗੇ। ਲਓ ਬਈ ਚੱਲ ਪੂਰਾ ਵਧੀਆ ਤੋਰ ਆ ਗਈ।
ਪਿੱਛੇ ਨਹੀਂ ਦਿਖਾ ਦੇ ਜੱਗੇ, ਕੋਈ ਗੱਲ ਨਹੀਂ, ਇੱਕ ਗੇੜਾ ਹੋਰ ਦਵਾ ਦਿੰਦਾ ਗਾ। ਕਿਸੇ ਪਾਸੋਂ ਯਾਰ ਕੋਈ ਨਿੱਕੀ ਨਹੀਂ ਹੈਗੀ ਬਾਈ
ਬਸ ਬਸ ਠੀਕ ਆ, ਐਂ ਹੁੰਦਾ ਵੀਰੇ ਯਾਰ ਅਗਲਾ ਚੱਲ ਕੇ ਆਵੇ ਹਨਾ।
ਯਾਰ, ਮੈਂ ਕਿਹਾ ਬਾਈ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ।
ਠੀਕ ਹੈ, ਠੀਕ ਹੈ ਜੀ।
ਜਿਹੜਾ ਯਾਰ ਆਪਾਂ ਬਾਈ ਪਸ਼ੂ ਘਰੋਂ ਲੈਣਾ ਹੈਗਾ ਨਾ, ਤਸੱਲੀ ਕਰਕੇ ਲੈਣਾ, ਬਾਕੀ ਦੇਣਾ ਵੀ ਆਪਾਂ ਤਸੱਲੀ ਕਰਕੇ।
ਹਾਂ ਹਾਂ, ਬਾਕੀ ਸਹੀ ਆ, ਸਹੀ ਆ, ਸਹੀ ਆ। ਠੀਕ ਹੈ ਜੀ, ਬੰਨ ਦੇ ਬਾਈ। ਬਾਕੀ ਇੱਕ ਵਾਰੀ ਰੈਂਪੀ ਨੰਬਰ ਆਪਣਾ ਹੋਰ ਬੋਲ ਦੇ ਵੀਰੇ।
ਨੰਬਰ ਬਾਈ ਬੋਲ ਦੇਣਾ, ਨੰਬਰ 97799 ਬਾਈ ਤੇ 30893।
ਹਾਂਜੀ,
ਇੱਕ ਹਾਂ ਇੱਕ ਬਾਈ ਆ ਦਿਖਾ ਦੇ ਸਾਰਾ ਕੁਛ ਦੂਰੀ ਆਸ ਤੋਂ ਮੰਨ ਕੇ ਚੱਲ ਵੀ ਢਿੱਲਾਂ ਢੁੱਲਾਂ।
30893। ਹਾਂਜੀ ਵੀਰੇ,
ਬਾਕੀ ਜਿਹੜਾ ਬੰਦਾ ਬਾਈ ਪਾਰਖ ਹੋਣਾ ਤਾਂ ਬੁੱਝ ਹੀ ਜਾਣਾ। ਬਾਕੀ ਇਹਦੇ ਨਾਲ ਬਾਈ ਥੋੜੀ ਜਿਹੀ ਗੁੰਮੀ ਜੀ ਹੋ ਗਈ ਸੀਗੀ ਇੱਥੇ ਆਹ ਚੀਜ਼ ਤੇ, ਇੱਥੇ ਆ ਥੋੜੀ ਜਿਹੀ ਦੂਰੋਂ ਦੀਦੀ ਹੋਊਗੀ ਤੇ ਉਹ ਮੰਨ ਕੇ ਹੁਣ ਠੀਕ ਆ ਥੋੜਾ ਜਿਹਾ ਵੀ ਮੰਨ ਕੇ ਫਿੱਸ ਜੇ ਗਈ ਸੀਗੀ ਹੋ ਕੇ ਥੋੜਾ ਜਿਹਾ ਜ਼ਖਮ ਜਿਹਾ ਰਹਿ ਗਿਆ ਨਿੱਕਾ ਜਿਹਾ
ਹਾਂਜੀ ਹਾਂਜੀ, ਠੀਕ ਹੈ ਜੀ, ਉਹ ਵੀ ਦਿਖਾ ਦਿਓ ਵੀਰੇ। ਠੀਕ ਹੈ ਜੀ, ਠੀਕ ਆ।
ਸਹੀ ਗੱਲ ਆ ਵੀ ਪਹਿਲਾਂ ਜਿਹੜੀ ਚੀਜ਼ ਹੈਗੀ ਆ ਦੱਸ ਕੇ ਦਿਓ।
ਬਈ ਯਾਰ। ਹਾਂ ਯਾਰ, ਮਾੜੀ ਮਾੜੀ ਗੱਲ ਵੀ ਦੱਸਾਂਗੇ ਆਪਾਂ।
ਠੀਕ ਆ ਜੀ।
ਤੈਨੂੰ ਮੈਂ ਇੱਕ ਗੱਲ ਕਹਿਤੀ, ਬੰਦਾ ਬਈ ਮੁੜਦਾ ਨਹੀਂ ਹੈਗਾ। ਥਣਾਂ ਦੀ ਚਾਰੇ ਪਾਸੋਂ ਯਾਰ ਜਮਾ ਖੁੱਲੀ ਛੋਟ ਆ, ਜਮਾ ਬੰਦਾ ਦਿਲ ਖੁਸ਼ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ।
ਆਪਾਂ ਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਲਓ ਬਈ ਮਿੱਤਰੋ, ਗਾਂ ਬਾਈ ਕੋਲੇ ਘਰੇਲੂ ਆ, ਲੈ ਚੰਗੀ ਵੀ ਬਹੁਤ ਆ, ਤੇ ਤੁਸੀਂ ਆਪ ਪਰਖ ਕਰਕੇ ਬਾਕੀ ਫੋਨ ਬਾਈ ਨੂੰ ਕਰ ਲਿਓ ਤੇ ਕਰ ਲਓ ਬਾਈ ਨਾਲ ਸੰਪਰਕ।
ਹਾਂਜੀ
ਧੰਨਵਾਦ ਬਾਈ ਰੈਂਪੀ।
ਠੀਕ ਹੈ ਜੀ।